ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਉਸ ਤੋਂ ਪਹਿਲਾਂ ਜੀ ਇੱਕ ਰਿਕਵੈਸਟ ਹੈ ਜੀ, ਸਾਰੇ ਧਿਆਨ ਨਾਲ ਸੁਣਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ ਨਿਊ ਅਪਡੇਟ, ਜੋ ਕਿ ਯੂ ਟਿਊਬ ਬਾਰੇ ਆ। ਜੋ ਮੇਰੇ ਭੈਣਾਂ ਵੀਰ ਯੂ ਟਿਊਬ ਤੇ ਕੰਮ ਕਰਦੇ ਆ ਜਾਂ ਕਰ ਰਹੇ ਨੇ ਜਾਂ ਕਰਨਾ ਚਾਹੁੰਦੇ ਰਹੇ, ਤੇ ਯੂ ਟਿਊਬ ਵੱਲੋਂ ਬਹੁਤ ਸਾਰੀਆਂ ਨਵੀਆਂ ਅਪਡੇਟਾਂ ਦਿੱਤੀਆਂ ਗਈਆਂ ਵਾ, ਜਿਨ੍ਹਾਂ ਵਿੱਚ ਬਹੁਤ ਜਲਦੀ ਐਕਸ਼ਨ ਲੈ ਰਹੀ ਆ। ਉਹ ਤਰੀਕ ਡੇਟ ਬਹੁਤ ਲੰਬੀ ਨਹੀਂ ਗੀ, ਪੰਦਰਾਂ ਜੁਲਾਈ ਤੋਂ, ਇਸੇ ਪੰਦਰਾਂ ਜੁਲਾਈ ਤੋਂ ਨਵੇਂ ਐਕਸ਼ਨ ਯੂ ਟਿਊਬ ਲੈ ਰਿਹਾ ਵਾ। ਉਹਦੇ ਵਿੱਚ ਹੈਗੀ ਆ ਜੀ ਸਾਰਿਆਂ ਤੋਂ ਵੱਡੀ ਗੱਲ ਵੀ ਪਹਿਲਾਂ ਹੈਗੀ ਆ ਜਿਹੜਾ ਆਪਾਂ ਕਿਸੇ ਦਾ ਕੰਟੈਂਟ ਚੱਕ ਕੇ ਪਾਉਣੇ, ਆਪਦਾ ਫੇਸ ਨਹੀਂ ਦਿਖਾਉਂਦੇ, ਆਪਦੀ ਆਵਾਜ਼ ਨਹੀਂ ਦਿੰਦੇ। ਜੇ ਤੁਸੀਂ ਆਪਦੀ ਆਪਦਾ ਫੇਸ ਨਹੀਂ ਦਿਖਾ ਸਕਦੇ ਤਾਂ ਤੁਹਾਨੂੰ ਆਪਣੀ ਆਵਾਜ਼ ਦੇਣੀ ਬਹੁਤ ਜ਼ਰੂਰੀ ਆ। ਏ ਆਈ ਰਾਹੀਂ ਬਣਾ ਬਣਾ ਵੀਡੀਓ ਪਾਉਣੇ, ਕਿਸੇ ਦੇ ਕੰਟੈਂਟ ਚੱਕ ਕੇ ਪਾਉਣੇ ਜਾਂ ਲਾਈਵ ਦੇ ਵਿੱਚ ਟਾਈਮ ਪੂਰਾ ਕਰ ਕਰਕੇ ਆਪਦਾ ਚੈਨਲ ਮੋਨੋਟਾਈਜ਼ ਕਰਾਉਣਾ, ਇਹ ਜਿਹੇ ਚੈਨਲਾਂ ਨੂੰ ਜਾਂ ਤਾਂ ਜਮਾਂ ਹੀ ਯੂਟਿਊਬ ਚੱਕ ਦੂਗੀ, ਮਤਲਬ ਡਿਲੀਟ ਕਰ ਦੂਗੀ, ਜਾਂ ਤੁਹਾਡੇ 'ਤੇ ਕੋਈ ਐਕਸ਼ਨ ਹੋ ਸਕਦਾ, ਕਿਉਂਕਿ ਜਿਨ੍ਹਾਂ ਦੇ ਚੈਨਲ ਮੋਨੋਟਾਈਜ਼ ਹੋ ਰਹੇ ਆ, ਆਪਦਾ ਓਰੀਜਨਲ ਕੰਟੈਂਟ ਪਾ ਰਹੇ ਆ, ਉਹਨਾਂ ਨੂੰ ਮੇਲਾਂ ਆਉਂਦੀਆਂ ਜੀ। ਇਹ ਯੂਟਿਊਬ ਸੁਚੇਤ ਕਰਦਾ ਰਹਿੰਦਾ। ਆਪਾਂ ਆਪਦੇ ਕੋਲੋਂ ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰ ਰਹੇਗੇ। ਆਪਾਂ ਮੈਨੂੰ ਮੇਰਾ ਚੈਨਲ ਮੋਨੋਟਾਈਜ਼ ਹੋਇਆ, ਮੇਰੇ ਸਬਸਕ੍ਰਾਈਬਰ ਵੀ ਪੰਜ ਹਜ਼ਾਰ ਹੋਣ ਵਾਲੇ ਆ। ਅਤੇ ਇਹ ਜੇ ਜਦੋਂ ਆਪਣੇ ਸਬਸਕ੍ਰਾਈਬਰ ਥੋੜ੍ਹੇ ਜਿਹੇ ਵੱਧ ਜਾਂਦੇ ਆ, ਜੁਆਇਨਿੰਗ ਵੱਧ ਜਾਂਦੀ ਆ, ਚੈਨਲ ਮੋਨੋਟਾਈਜ਼ ਹੁੰਦਾ, ਅਤੇ ਆਪਾਂ ਨੂੰ ਯੂਟਿਊਬ ਸੁਚੇਤ ਕਰਦਾ ਰਹਿੰਦਾ ਮੇਲਾਂ ਰਾਹੀਂ, ਆਪਾਂ ਤੁਹਾਨੂੰ ਉਹਦੀ ਜਾਣਕਾਰੀ ਦਿੰਦੇ ਹਾਂ। ਕਈ ਵਾਰ ਆਪਣੇ ਘਰੇ ਹੋਰ ਘਰਦਿਆਂ ਦੇ ਫੋਨ ਹੁੰਦੇ, ਆਪਾਂ ਹੋਰ ਆਈਡੀਆਂ ਤੋਂ ਲਾ ਲਾ ਕੇ ਲਾਈਵ ਟਾਈਮ ਪੂਰਾ ਕਰ ਲੈਂਦੇ ਹਾਂ। ਉਹਨਾਂ ਲਈ ਵੀ ਇਹ ਖਤਰਾ ਕਿਸੇ ਟਾਈਮ ਵੀ ਹੋ ਸਕਦਾ। ਬਾਕੀ ਜਦੋਂ ਤੁਸੀਂ ਸ਼ਾਰਟ ਨੂੰ, ਇੱਕ ਸ਼ਾਰਟ ਨੂੰ ਗਾਣੇ ਬਦਲ ਬਦਲ ਕੇ ਵਾਰ-ਵਾਰ ਪਾਉਣੇ ਆ, ਜਾਂ ਤੁਸੀਂ ਕੋਈ ਪੋਸਟ ਪਾਉਣੇ ਆ ਜਾਂ ਕਿਸੇ ਦਾ ਕੰਟੈਂਟ ਚੱਕ ਕੇ ਪਾਉਣੇ ਆ, ਉਹਦਾ ਲੋਗੋ ਸ਼ੋਅ ਹੁੰਦਾ ਤੁਹਾਡੀ ਉਹਦੇ ਉੱਤੇ, ਸਕਰੀਨ ਦੇ ਉੱਪਰ ਕਿਸੇ ਦਾ ਲੋਗੋ ਸ਼ੋਅ ਹੁੰਦਾ। ਸਾਰੀ ਇਹ ਚੀਜ਼ ਯੂਟਿਊਬ ਦੇਖਦਾ, ਜੋ ਆਪਾਂ ਨੂੰ ਕੋਈ ਕਮੈਂਟ ਕਰਦਾ ਵੀਡੀਓ 'ਤੇ ਜਾਂ ਸ਼ਾਰਟ 'ਤੇ, ਸਭ ਚੀਜ਼ ਯੂਟਿਊਬ ਦੇਖਦਾ ਹੈ। ਇਹ ਭੁਲੇਖੇ 'ਚ ਨਾ ਰਿਹੋ ਵੀ ਸਾਡਾ ਕੁਛ ਦਿਖਦਾ ਨਹੀਂ, ਸਾਰੀਆਂ ਚੀਜ਼ਾਂ ਯੂਟਿਊਬ ਵੇਖ ਕੇ ਚੈੱਕ ਕਰਦਾ। ਲਾਈਵ ਦੇ ਵਿੱਚ ਆਪਦੀ I D ਜਾਂ ਘਰ ਦੇ ਹੋਰ ਫੋਨ ਲਾਉਣੇ, ਇਹ ਵੀ ਅਲਾਊਡ ਨਹੀਂ। ਜਾਂ ਕਈ ਵਾਰ ਆਪਣੀ ਵੀਡੀਓ ਵਾਇਰਲ ਹੋ ਜਾਂਦੀ ਆ, ਕਿਸੇ ਦੇ ਪੰਜਾਹ ਹਜ਼ਾਰ ਜਾਂ ਲੱਖ ਵਿਊ ਚਲਿਆ ਜਾਂਦਾ, ਆਪਾਂ ਕਹਿ ਦਿੰਦੇ ਹਾਂ ਦੁਬਾਰਾ ਫਿਰ ਇਹ ਵੀਡੀਓ ਪਾ ਦਈਏ, ਉਹ ਵੀ ਭਾਵੇਂ ਉਹ ਚੈਨਲ ਮੋਨੋਟਾਈਜ਼ ਹੋਏ ਆ, ਯੂਟਿਊਬ ਕਿਸੇ ਟਾਈਮ ਵੀ ਤੁਹਾਡੇ 'ਤੇ ਐਕਸ਼ਨ ਲੈ ਸਕਦਾ। ਇਹ ਸਮਾਂ ਬਹੁਤਾ ਦੂਰ ਨਹੀਂ ਗਾ।
ਪੰਦਰਾਂ ਜੁਲਾਈ ਨੂੰ, ਇਸੇ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਯੂਟਿਊਬ ਬਹੁਤ ਵੱਡੇ ਐਕਸ਼ਨ ਲੈ ਰਿਹਾ ਜੀ ਇਹਦੇ ਬਾਰੇ। ਤੇ ਤੁਸੀਂ ਇਹ ਚੀਜ਼ ਨੂੰ ਗੌਰ ਕਰ ਲਓ, ਆਪਦਾ ਚੈਨਲ ਚੈੱਕ ਕਰ ਲਓ। ਜੇ ਤੁਸੀਂ ਕੁਝ ਇਹੋ ਜਿਹਾ ਕੀਤਾ ਤਾਂ ਤੁਸੀਂ ਡਿਲੀਟ ਕਰ ਸਕਦੇ ਆ। ਜੇ ਤੁਸੀਂ ਉਹਨੂੰ ਪ੍ਰਾਈਵੇਟ ਕਰੋਗੇ ਤਾਂ ਵੀ ਉਹ ਯੂਟਿਊਬ ਨੂੰ ਇਹ ਹੋਊਗਾ ਵੀ ਇਹ ਕਿਸੇ ਟਾਈਮ ਵੀ ਚੱਕ ਕੇ ਇਹ 'ਚੋਂ ਪਾ ਸਕਦਾ ਜੀ। ਕਿਸੇ ਦਾ ਲੋਗੋ ਸ਼ੋਅ ਨਾ ਹੋਵੇ, ਨਾ ਤੁਹਾਡੇ ਸ਼ਾਰਟ ਤੇ, ਨਾ ਤੁਹਾਡੇ ਤੁਹਾਡੀ ਪੋਸਟ ਤੇ, ਨਾ ਤੁਹਾਡੀ ਕਿਸੇ ਵੀਡੀਓ ਦੇ ਵਿੱਚ ਕਿਸੇ ਦਾ ਕੰਟੈਂਟ ਨਾ ਹੋਵੇ। ਆਪਦੀ ਤੁਹਾਡੀ ਆਵਾਜ਼ ਹੋਵੇ, ਫੇਸ ਦਿਖਾਉਣਾ ਨਾ ਦਿਖਾਉਣਾ ਤੁਹਾਡੀ ਮਰਜ਼ੀ ਆ। ਇਹ ਯੂਟਿਊਬ ਅਲਾਓ ਨਹੀਂ ਕਰਦਾ ਵੀ ਤੁਸੀਂ ਫੇਸ ਦਿਖਾਓ, ਠੀਕ ਆ। ਜਿਹੜੀਆਂ ਵੀਡੀਓ ਤੋਂ ਕੋਈ ਵੀ, ਜੇ ਕੋਈ ਤੁਹਾਨੂੰ ਕੋਈ ਵੀਡੀਓ ਪਾ ਰਹੇ ਆ ਤੁਸੀਂ, ਕੋਈ ਬਲੌਗ ਬਣਾ ਰਹੇ ਆ, ਜੇ ਤੁਹਾਡੀ ਵੀਡੀਓ ਬਲੌਗ ਤੋਂ ਕਿਸੇ ਨੂੰ ਕੋਈ ਸੇਧ ਨਹੀਂ ਮਿਲਦੀ, ਆਵਾਜ਼ ਆ, ਤਾਂ ਤੁਸੀਂ ਪਾ ਰਹੇ ਆ, ਉਹ ਵੀ ਚੈਨਲ ਚੱਕੇ ਜਾਣਗੇ, ਭਾਵੇਂ ਉਹ ਚੈਨਲ ਮੋਨੋਟਾਈਜ਼ ਹੋਏ ਵੇ ਆ ਤੁਹਾਡੇ। ਇਸ ਲਈ ਮੈਂ ਸਾਰੇ ਵੀਰਾਂ ਭੈਣਾਂ ਨੂੰ ਜਿੰਨੀ ਕੁ ਮੇਰੇ ਕੋਲੇ ਨੌਲੇਜ ਆ, ਮੈਂ ਆਪਦੇ ਕੋਲੋਂ ਨਹੀਂ ਕਹਿ ਰਹੀ। ਤੇ ਜੇ ਜੇ ਤੁਸੀਂ ਇਹੋ ਜਿਹੀਆਂ ਗਲਤੀਆਂ ਕਰਦੇ ਆ ਤਾਂ ਤੁਸੀਂ ਸੁਚੇਤ ਹੋ ਜਾਓ ਵੀ ਬਹੁਤ ਸਾਰੀਆਂ ਮੇਰੇ ਨਾਲ ਭੈਣਾਂ ਹੈਗੀਆਂ ਜੁੜੀਆਂ ਯੂਟਿਊਬ ਚੈਨਲ ਤੇ, ਕਈਆਂ ਦੇ ਚੈਨਲ ਕਿਸੇ ਰਾਹੀਂ ਮੈਨੂੰ ਪਤਾ ਲੱਗਾ ਜਾਂ ਮੇਰੀ ਡਾਇਰੈਕਟ ਗੱਲ ਹੋਈ, ਕਈਆਂ ਦੇ ਡਿਲੀਟ ਹੋ ਵੀ ਚੁੱਕੇ ਆ। ਕਿਉਂਕਿ ਜੀ ਹਰ ਇੱਕ ਇੱਕ ਜਾਣਾ, ਜਿਵੇਂ ਮੇਰੇ ਤੇ ਲਾ ਲਓ, ਮੈਂ ਤਿੰਨ ਚਾਰ ਚੈਨਲ ਬਣਾਈ ਬੈਠੀ ਆ, ਚੈਨਲ ਜ਼ਿਆਦਾ ਵੱਧ ਗਿਆ, ਯੂਟਿਊਬ ਨੇ ਐਕਸ਼ਨ ਲੈ ਲਿਆ, ਡਾਲਰ ਵੀ ਬਹੁਤ ਘੱਟ ਬਣਦੇ ਆ। ਜੇ ਕਹਿ ਦਈਏ ਨਾ ਕਿਸੇ ਦੀ ਲੱਖ ਵੀਡੀਓ ਚੱਲ ਗਈ, ਅੱਗੇ ਪੰਜਾਹ ਸੱਠ ਡਾਲਰ ਬਣ ਜਾਂਦੇ ਸੀ, ਹੁਣ ਨਹੀਂ ਬਣਦੇ ਜੀ ਉਸ 'ਤੇ ਵੀ। ਇਸ ਲਈ ਤੁਸੀਂ ਇਹੋ ਜਿਹੀਆਂ ਗਲਤੀਆਂ ਨਾ ਕਰੋ। ਲਾਈਵ ਵਿੱਚ ਲਾ ਕੇ ਟਾਈਮ ਪੂਰਾ ਕਰਦੇ ਆ, ਲਾਈਵ ਦੇ ਵਿੱਚ ਤੁਸੀਂ ਗੇਮਾਂ ਲਾ ਲਾ ਕੇ ਜਾਂ ਤੁਸੀਂ ਹੋਰ ਚੀਜ਼ ਦਿਖਾ ਕੇ ਟਾਈਮ ਪੂਰਾ ਕਰ ਲਿਆ, ਹੋਰ ਤੁਸੀਂ ਕੋਈ ਵੀ ਕਿ ਲੋਕਾਂ ਦੇ ਐਂਟਰਟੇਨਮੈਂਟ ਵਾਸਤੇ ਜਾਂ ਕੋਈ ਮੋਰਲ ਦੇਣ ਵਾਸਤੇ ਕੋਈ ਵੀ ਵੀਡੀਓ ਨਹੀਂ ਪਾਈ, ਤੁਸੀਂ ਡੇਲੀ ਲਾਈਵ ਨਹੀਂ, ਡੇਲੀ ਮਤਲਬ ਕਿ ਐਕਟਿਵ ਨਹੀਂ ਰਹਿੰਦੇ ਚੈਨਲ ਦੇ ਉੱਤੇ, ਤਾਂ ਇਹ ਜਿਹੇ ਚੈਨਲ ਸਾਰਿਆਂ ਨੂੰ ਖਤਰਾ ਹੈ। ਇਸ ਲਈ ਮੈਂ ਰਿਕਵੈਸਟ ਕਰਦੀ ਹਾਂ, ਪਲੀਜ਼ ਜੇ ਤੁਹਾਡੀ ਕੋਈ ਪੋਸਟ ਪਾਈ, ਮੈਂ ਬਹੁਤ ਸਾਰੇ ਯੂਟਿਊਬ 'ਤੇ ਵੇਖਦੀ ਹਾਂ ਚੈਨਲ ਵਾਲਿਆਂ ਦੇ ਲੋਗੋ ਸ਼ੋਅ ਹੁੰਦੇ ਹੁੰਦੇ ਆ, ਕਿਸੇ ਦੀ ਕਿਸੇ ਤੋਂ ਚੱਕ ਕੇ ਵੀਡੀਓ ਪਾਈ ਹੁੰਦੀ। ਹੁਣ ਮੈਂ ਇਹਦੇ ਵਿੱਚ ਨਾਂ ਨਹੀਂ ਲਵਾਂਗੀ, ਪਤਾ ਹੀ ਹੁੰਦਾ ਜਿਹਨੇ ਵੀ ਮਤਲਬ ਕਿ ਕਿਤੋਂ ਆਪਾਂ ਚੱਕ ਕੇ ਪਾਉਣੇ। ਇਦੋਂ ਤਾਂ ਤੁਸੀਂ ਆਪਦੇ ਘਰੋਂ ਜਾਂ ਕੋਈ ਵੀ ਵਿਊ ਆਪਦੇ ਘਰ ਦਾ ਅੰਦਰ ਬਾਹਰ ਦਾ, ਕਿਤੋਂ ਕੋਈ ਦਰਖਤਾਂ ਦਾ, ਕੋਈ ਕੁਛ ਵੀ ਸੀਨ ਚੱਕ ਕੇ ਪੋਸਟ ਪਾ ਦਿਓ, ਪਰ ਤੁਸੀਂ ਕਿਸੇ ਦੇ ਕਿਸੇ ਵੀ ਐਪ ਤੋਂ ਚੱਕ ਕੇ ਵੀਡੀਓ ਨਾ ਪਾਓ ਜੀ। ਦੂਜਾ, ਲਾਈਵ ਦੇ ਵਿੱਚ ਆਪਦੇ ਫੋਨ ਘਰ ਦੇ ਨਾ ਲਾਓ, ਇਕੱਲੇ ਲਾਈਵ 'ਤੇ ਟਾਈਮ ਪੂਰਾ ਨਾ ਕਰੋ, ਵੀਡੀਓ ਵੀ ਪਾਓ, ਕੋਈ ਗੱਲ ਨਹੀਂ, ਸਬਰ ਰੱਖੋ। ਜੇ ਵਿਊ ਨਹੀਂ ਆਉਂਦੇ, ਘੱਟ ਆਉਂਦੇ ਆ, ਤਾਂ ਚੱਲ ਪਊਗਾ ਹੌਲੀ ਹੌਲੀ। ਚੈਨਲ ਚੱਲਦੇ ਨੂੰ ਚਾਰ ਪੰਜ ਸਾਲ ਲੱਗ ਜਾਂਦੇ ਹੁੰਦੇ ਆ, ਛੇਤੀ ਨਾ ਕਰੋ। ਜੇ ਤੁਸੀਂ ਕੰਮ ਕਰਨਾ ਚਾਹੁੰਦੇ ਆ, ਕੋਈ ਸ਼ੌਂਕ ਨਾਲ ਕਰਦਾ, ਕੋਈ ਮਜਬੂਰੀ ਨਾਲ ਕਰਦਾ, ਹੈ ਨਾ। ਇਸ ਲਈ ਮੈਂ ਤੁਹਾਨੂੰ ਰਿਕਵੈਸਟ ਕਰਦੀ ਹਾਂ, ਕੋਈ ਲੋਗੋ ਨਾ ਸ਼ੋਅ ਹੋਵੇ, ਇੱਕ ਵੀਡੀਓ ਨੂੰ ਜਾਂ ਸ਼ਾਰਟ ਨੂੰ ਵਾਰ-ਵਾਰ ਨਾ ਪਾਓ, ਗਾਣੇ ਬਦਲ ਕੇ ਨਾ ਪਾਓ, ਵੀਡੀਓ ਨੂੰ ਦੁਬਾਰਾ ਨਾ ਪਾਓ, ਠੀਕ ਹੈ ਜੀ। ਤੇ ਇਹ ਜਿਹੀਆਂ ਗੱਲਾਂ ਦਾ ਧਿਆਨ ਰੱਖੋ। ਯੂਟਿਊਬ ਬਹੁਤ ਵੱਡੇ ਐਕਸ਼ਨ ਲੈ ਰਿਹਾ। ਜੇਕਰ ਤੁਸੀਂ ਆਪਦੀ ਮਿਹਨਤ ਇੱਥੋਂ ਤੱਕ ਕੀਤੀ ਆ, ਚੈਨਲ ਬਚਾਉਣਾ ਚਾਹੁੰਦੇ ਆ, ਤਾਂ ਪਲੀਜ਼ ਮੇਰੀਆਂ ਗੱਲਾਂ ਤੇ ਧਿਆਨ ਦੇਣਾ। ਤੇ ਸਭ ਤੋਂ ਵੱਡੀ ਗੱਲ ਤੁਹਾਨੂੰ ਇਹ ਦੱਸਦੇ ਆ ਵੀ ਜਿਨ੍ਹਾਂ ਦੇ ਚੈਨਲ ਮੋਨੋਟਾਈਜ਼ ਹੋਏ ਆ, ਜਦੋਂ ਕੋਈ ਵੀ ਮੇਲ YouTube ਭੇਜਦਾ ਤੇ ਜੁਆਇਨਿੰਗ ਵਾਲੀ ਹੋ ਗਈ, ਸ਼ੋਪਿੰਗ ਵਾਲੀ ਹੋ ਗਈ, ਸ਼ੋਪਿੰਗ ਵਾਲੀ ਹਜੇ ਮੇਲ ਨਹੀਂ ਖੁੱਲੀ ਜੀ। ਹੁਣ ਬ੍ਰੈਂਡ ਵਾਲੀ ਕੰਪਨੀ ਦੇ ਕੰਪਨੀ ਆਪਾਂ ਨੂੰ ਕਿਸੇ ਵੀ ਟਾਈਮ ਆਫਰ ਕਰ ਸਕਦੀ ਆ। ਬ੍ਰੈਂਡ ਵਾਲੀ ਆਫਰ ਖੁੱਲੀ ਆ, ਮੇਲ ਆਈ ਆ, ਤੁਸੀਂ ਉਹਨੂੰ ਐਕਸਪੈਕਟ ਕਰ ਲਓ, ਉਹਨੂੰ ਤੁਸੀਂ ਆਪਦੇ ਉਹ 'ਚ ਸੈੱਟ ਅਪ ਕਰ ਲਓ, ਕੰਫਰਮ ਕਰ ਲਓ। ਤੁਹਾਨੂੰ ਬ੍ਰੈਂਡ ਦੇ ਵਿੱਚ YouTube ਜਦੋਂ ਦੇ ਰਿਹਾ, ਜੇ ਤੁਸੀਂ ਕਹੋਗੇ ਬ੍ਰੈਂਡ ਬਾਰੇ, ਆਪਾਂ ਤੁਹਾਨੂੰ ਡਿਟੇਲ ਨਾਲ ਵੀਡੀਓ ਦੇ ਦਾਂਗੇ ਵੀ ਬ੍ਰੈਂਡ ਦਾ ਕੀ ਮਤਲਬ ਹੈ, ਕੀ ਕੁਝ ਉਹਦੇ ਵਿੱਚ ਹੁੰਦਾ, ਕਿੰਨਾ ਆਪਾਂ ਨੂੰ ਬੈਨੀਫਿਟ ਹੈ। ਉਸ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਇੰਨੀ ਕੁ ਇੱਕ ਰਿਕੁਐਸਟ ਕਰਦੀ ਹਾਂ, ਪਲੀਜ਼ ਕਿਸੇ ਦਾ ਕੰਟੈਂਟ ਚੱਕ ਕੇ ਨਾ ਪਾਓ ਲਾਈਵ ਦੇ ਵਿੱਚ, ਆਪਦੇ ਘਰ ਦੇ ਹੋਰ ਫੋਨ ਨਾ ਲਾਓ, ਇਕੱਲੇ ਲਾਈਵ ਤੇ ਟਾਈਮ ਪੂਰਾ ਨਾ ਕਰੋ, ਨਾਲ ਸ਼ਾਰਟ ਵੀਡੀਓ ਪੋਸਟ ਪਾਓ। ਕਿਸੇ ਵੀ ਪੋਸਟ ਤੇ, ਵੀਡੀਓ ਤੇ ਜਾਂ ਸ਼ਾਰਟ ਤੇ ਤੁਹਾਡਾ ਲੋਗੋ ਸ਼ੋਅ ਨਹੀਂ ਹੋਣਾ ਚਾਹੀਦਾ। ਆਪਦਾ ਖੁਦ ਦਾ ਕੰਟੈਂਟ ਬਣਾਓ, ਫੇਸ ਦਿਖਾਉਣਾ ਨਾ ਦਿਖਾਉਣਾ ਤੁਹਾਡੀ ਮਰਜ਼ੀ ਹੈ। ਏ ਆਈ ਰਾਹੀਂ ਵੀਡੀਓ ਨਾ ਬਣਾਓ, ਠੀਕ ਹੈ ਨਾ? ਜੇ ਵਿਊ ਆਉਣੇ ਤਾਂ ਤੁਹਾਡੇ ਇੱਦਾਂ ਵੀ ਆ ਜਾਣੇ, ਸਾਰੇ ਕਮੈਂਟ ਤੱਕ ਚੈੱਕ ਕਰਦਾ YouTube। ਇਸ ਲਈ ਭਾਈ ਸਾਰੇ ਜਾਣਿਆਂ ਨੂੰ, ਭੈਣਾਂ ਵੀਰਾਂ ਨੂੰ ਮੈਂ ਰਿਕਵੈਸਟ ਕਰਦੀ ਹਾਂ ਵੀ ਸੁਚੇਤ ਰਹੋ। ਜੇਕਰ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਜਾਂ ਇਹਦੇ ਬਾਰੇ ਸਮਝ ਨਾ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਆ। ਸਾਰਿਆਂ ਦਾ ਧੰਨਵਾਦ ਜੀ।